ਪੰਡਤ ਗਣੇਸ਼ਾ ਸਿੰਘ ਨਿਰਮਲ ਮਹਾਤਮਾ ਉਹਨਾਂ ਨੇ ਦਸ਼ਮ ਗ੍ਰੰਥ ਦੀਆਂ ਕੁਝ ਬਾਣੀਆਂ ਦਾ ਟੀਕਾ ਕੀਤਾ ਜਪ ਸਬ ਅਕਾਲ ਉਸਤਤ ਗਿਆਨ ਪ੍ਰਬੋਧ ਰਾਮਾ ਉਤਾਰ ਕ੍ਰਿਸ਼ਨਾ ਉਤਾਰ ਸ਼ਾਇਦ ਤੁਹਾਨੂੰ ਪਤਾ ਹੋਵੇ 24 ਉਤਾਰਾਂ ਦੀ ਕਥਾ ਦਸ਼ਮ ਗ੍ਰੰਥ ਦੇ ਵਿੱਚ ਲਿਖੀ ਗਈ ਹੈ ਕਿਉਂ ਲਿਖੀ ਸਾਹਿਬ ਕਹਿੰਦੇ ਦਸ਼ਮ ਕਥਾ ਭਾਗਵਤ ਕੀ ਬਾਖਾ ਕਰੀ ਬਣਾਏ ਅਵਰ ਬਾਸਨਾ ਨਾ ਹੈ ਪ੍ਰਭ ਧਰਮ ਜੁਦ ਕੇ ਚਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੰਦਰ ਮੈਂ ਬਾਸ਼ਾ ਕੀ ਟਿਕਾ ਦਿੱਤਾ ਹੈ ਤਾਂ ਕਿ ਹਰ ਮਨੁੱਖ ਭਾਰਤ ਦਾ ਪੁਰਾਣਾ ਧਾਰਮਿਕ ਇਤਿਹਾਸ ਸਾਹਿਤ ਪੜ ਲਵੇ ਕਿਉਂਕਿ ਸਾਰੇ ਗ੍ਰੰਥ ਸੰਸਕ੍ਰਿਤ ਦੇ ਸਨ ਤੇ ਬ੍ਰਾਹਮਣ ਸੰਸਕ੍ਰਿਤ ਬ੍ਰਾਹਮਣ ਤੋਂ ਇਲਾਵਾ ਕਿਸੇ ਨੂੰ ਪੜਾਣਾ ਨਹੀਂ ਚਾਹਦੇ ਸਨ ਸਤਿਗੁਰ ਕਹਿਣ ਲਈ ਕੋਈ ਨਹੀਂ ਮੈਂ ਦਾ ਅਨਵਾਦ ਕਰ ਦੇਣਾ ਟਿਕਾ ਕਰ ਦੇਣਾ दशम कथा भागवत की पाखा करी बनाए विद्वान हैरान हो जाने कुल टोटल उम्र भाई 42 साल दी इतने युद्ध पंथ दी साजणा इतने कम ते इतने बड़े धर्म ग्रंथ दी रचना हैरानी की है। भाई मनीष सिंह ने एक सवाल भी कर देता सी दमदमा साहब शायद आप नु पता होवे ਨਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉਚਾਰਨ ਕਰਤਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਨ ਲੇਖਕ ਭਾਈ ਗੁਰਦਾਸ ਜੀ ਸਨ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਰਹੇ ਭਾਈ ਗੁਰਦਾਸ ਲਿਖਦੇ ਰਹੇ RAM ਸਰ ਦੇ ਵਿੱਚ ਉਹ ਕਿੰਨ ਨੂੰ ਸੰਗ੍ਰਹਿ ਕਰਕੇ ਸਾਰੀ ਸੰਪਾਦਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ ਪਰ ਇਸ ਤਰ੍ਹਾਂ ਕੀਤੀ ਆਪ ਬੋਲਦੇ ਗਏ ਭਾਈ ਗੁਰਦਾਸ ਲਿਖਦੇ ਗਏ ਇਸ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਤਿਆਰ ਹੋਈ ਇਹਨੂੰ ਕਰਤਾਰ ਪਰਵਾਲੀ ਬੀੜ ਕਹਿੰਦੇ ਨੇ ਕਿਉਂਕਿ ਇਹ ਬੀੜ ਅੱਜਕੱਲ ਕਰਤਾਰਪੁਰ ਦੇ ਵਿੱਚ ਪੀਰ ਮੱਲੀਆਂ ਕੋਲ ਹੈ ਜਿੱਥੇ ਜਿੱਥੇ ਤੁਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਦੇਖਦੇ ਹੋ ਇੱਥੇ ਇੱਥੇ ਪੰਨੇ ਖਾਲੀ ਨੇ ਉਦ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਸੀ ਨਾਵੇਂ ਸਰੂਪ ਨੇ ਵੀ ਕੁਝ ਦਰਜ ਕਰਨਾ ਹੈ। ਉਹਨਾਂ ਨੇ ਵੀ ਕੁਝ ਉਚਾਰਨ ਕਰਨਾ ਹੈ। ਸਾਡੇ ਵਿੱਚੋਂ ਕਿਸੇ ਨੇ ਕਰਤਾਰ ਪ੍ਰਸਾਦਰਸ਼ਨ ਕੀਤੇ ਹੋਣ ਇਹ ਪੰਨੇ ਖਾਲੀ ਨੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ। ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ। ਲੇਖਕ ਬਾਹੀ ਸਾਹਿਬ ਭਾਈ ਗੁਰਦਾਸ ਜੀ। ਦਸਮ ਗ੍ਰੰਥ ਦੇ ਉਚਾਰਨ ਕਰਤਾ ਗੁਰੂ ਗੋਬਿੰਦ ਸਿੰਘ ਜੀ ਲੇਖਕ ਭਾਈ ਮਨੀ ਸਿੰਘ ਇੱਕ ਕਰਤਾਰਪੁਰ ਵਾਲੀ ਬੀੜ ਪੀਰ ਮੱਲ ਕੁਲਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਗ ਕਰ ਲਈ ਵੀ ਇਹਦੇ ਉਤਾਰੇ ਕਰਨੇ ਨੇ ਸਿੱਖੀ ਦਾ ਬਹੁਤ ਫੈਲਾਅ ਹੋ ਗਿਆ ਹੈ ਕੁਝ ਸਰੂਪ ਬੰਗਾਲ ਭੇਜਨੇ ਨੇ ਬੰਗਾ ਰਹਿ ਬਿਹਾਰ ਭੇਜਨੇ ਨੇ ਦਕਸ਼ਨ ਦੇ ਚ ਭੇਜਨੇ ਨੇ ਲਿਆਜ਼ਾ ਇਹ ਬੀੜ ਸਾਡੇ ਹਵਾਲੇ ਕਰੋ ਤੇ ਅਸੀਸ ਦੇ ਉਤਾਰੇ ਕਰੀਏ ਤੂੰ ਧੀਰ ਮਲ ਚੁਕੇ ਖੁਦ ਗੱਦੀ ਲਾ ਕੇ ਬੈਠਦਾ ਸੀ ਉਹਨੇ ਆਖਿਆ ਜੇ ਦਸਵੇਂ ਗੁਰੂ ਨਾਨਕ ਹੋ ਤੁਸੀਂ ਵਾਕਈ ਦਸਵੇਂ ਅਵਤਾਰ ਹੋ ਦਸਵੇਂ ਗੁਰੂ ਨਾਨਕ ਹੋ ਤੇ ਖੁਦ ਉਚਾਰਨ ਕਰ ਲੋ ਤੇ ਜੇ ਦਸਵੇਂ ਗੁਰੂ ਨਾਨਕ ਨਹੀਂ ਤੁਸੀਂ ਸੂਰਬੀਰ ਹੋ ਤੇ ਮੇਰੇ ਨਾਲ ਜੰਗ ਕਰਕੇ ਲੈ ਲੋ ਉਹ ਜਮੈ ਨਹੀਂ ਦੇਣੀ ਕਿਸੇ ਕੀਮਤ ਤੇ ਨਹੀਂ ਦੇਣੀ ਯੁੱਧ ਕਰਕੇ ਲੈ ਲਓ ਜਾਂ ਤੁਸੀਂ ਅਵਤਾਰ ਹੋ ਤੇ ਖੁਦ ਉਚਾਰਨ ਕਰੋ ਯੁੱਧ ਕਰਨਾ ਧੀਰ ਮਲਣਾ ਸਤਗੁਰ ਨੇ ਮਨਾਸਬ ਨਹੀਂ ਸਮਝਿਆ ਮਨੀ ਸਿੰਘ ਨੂੰ ਕਿਹਾ ਕਾਗਜ਼ਾਂ ਦਾ ਬਹੁਤ ਵੱਡਾ ਥੱਬਾ ਗੋ ਰੱਖ ਕੇ ਲੰਬਾ ਚੌੜਾ ਇਤਿਹਾਸ ਮੈਂ ਮੁਖਤਸਰ ਉਚਾਰਨ ਕਰ ਰਿਹਾ ਹਾਂ ਭਾਈ ਮਨੀ ਸਿੰਘ ਨੂੰ ਕੀ ਲਿਖਾ ਤੇ ਦਿਨ ਮਾਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਰਹੇ ਭਾਈ ਮਨੀ ਸਿੰਘ ਲਿਖਦੇ ਰਹੇ ਇਹਨੂੰ ਕਹਿੰਦੇ ਨੇ ਦਮ ਦੇ ਮਹਾਂਸਾਬ ਦੀ ਵੀੜ ਜੋ ਪ੍ਰਕਾਸ਼ਮਾਨ ਹੈ ਇਹ ਗੁਰੂ ਅਰਜਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀ ਜਿੱਥੇ-ਜਿੱਥੇ ਪੰਨੇ ਖਾਲੀ ਸਨ ਗੁਰਤੇਗ ਬਹਾਦਰ ਸਾਹਿਬ ਜੀ ਦੀ ਬਾਣੇ ਦੇ ਉੱਥੇ ਮੇਰੇ ਪਾਤਸ਼ਾਹ ਨੇ ਉਹ ਬਚਨ ਵੀ ਦਰਜ ਕੀਤੇ ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੋਲ ਦਰਜ ਹੋਏ ਤੇ ਇੱਕ ਫ਼ੌਂ ਮਨੀ ਸਿੰਘ ਨੇ ਸਵਾਲ ਖੜਾ ਕਰ ਦਿੱਤਾ ਮਹਾਰਾਜ ਤੁਹਾਡੇ ਸਿਧਾਂਤ ਗੁਰਮਾਨਿਕ ਨਾਲ ਮੇਲ ਨਹੀਂ ਖਾਂਦੇ ਸਤਿਗੁਰ ਕਹਿਣ ਲੱਗੇ ਕਿਉਂ ਤੁਸੀਂ ਆਪਣੀ ਬਾਣੀ ਦਰਜ ਨਹੀਂ ਕੀਤੀ ਜਪੁ ਸਾਹਿਬ ਹੈ ਅਕਾਲ ਉਸਤਤ ਹੈ ਕ੍ਰਿਸ਼ਨਾ ਉਤਾਰ ਹੈ ਰਾਮਾ ਉਤਾਰ ਹੈ ਚੰਡੀ ਚਿਤ੍ਰ ਹੈ ਬਗੋਤੀ ਦੀ ਵਾਰ ਹੈ ਬਥੇਰਾ ਕੁਛ ਹੈ ਕਿਆ ਤੁਹਾਡੇ ਵਿਚਾਰ ਗੁਰੂ ਅਰਜਨ ਦੇਵ ਜੀ ਨਾਲ ਮੇਲ ਨਹੀਂ ਖਾਂਦੇ? ਕਿਆ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ? ਸਤਿਗੁਰ ਕਹਿ ਲਗੇ ਮਨੀਸ਼ ਸਿੰਘ ਗੱਲ ਇਹ ਨਹੀਂ ਹੈ। ਗੱਲ ਇਹ ਨਹੀਂ ਹੈ। ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਨਿਰੋਲ ਬ੍ਰਹਮ ਦੀ ਵਿਚਾਰ ਹੈ, ਖਸਮ ਦੀ ਬਾਣੀ ਹੈ। ਪਰਮਾਤਮਾ ਦੇ ਬੋਲ ਪਰਮਾਤਮਾ ਦੇ ਮੋਲ ਬੋਲ ਕੌਣ ਸੁਣਦਾ ਹੈ ਜਿਸ ਦਾ ਮਨ ਚੁੱਪ ਕਰ ਜਾਂਦਾ ਹੈ ਉਹ ਅਨਾਹਦ ਨਾਦ ਨੂੰ ਸੁਣਦਾ ਹੈ ਇਹਨਾਂ ਬੋਲਾਂ ਨੂੰ ਜੋ ਸੁਣ ਕੇ ਆਨੰਦ ਮਾਣਦੇ ਨੇ ਉਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਪਰ ਉਹਨਾਂ ਬੋਲਾਂ ਨੂੰ ਸੁਣ ਕੇ ਜੋ ਆਪਣੀ ਜ਼ਬਾਨ ਦੇ ਕੇ ਪ੍ਰਗਟ ਕਰ ਦਿੰਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਪੈਗੰਬਰ ਕੋਲ ਇਲਾਹੀ ਇਲਹਾਮ ਹੁੰਦਾ ਹੈ ਉਹਦੇ ਕੋਲ ਕਸਮ ਦੀ ਬਾਣੀ ਹੁੰਦੀ ਹੈ ਜੈਸੇ ਮੈਂ ਆਵੇ ਕਸਮ ਕੀ ਬਾਣੀ ਇਸ ਤਰ੍ਹਾਂ ਕਰੀ ਗਿਆਨ ਦੇ ਲਾਭ। ਗੁਰਨਾਣੇ ਕਹਿੰਦੇ ਨਾ ਆਪ ਕੋ ਬੋਲ ਨਾ ਜਾਣਦਾ। ਮੈਂ ਤੇ ਬੋਲ ਨਾ ਜਾਣਦਾ ਹੀ ਨਹੀਂ। ਇਸ ਤਰ੍ਹਾਂ ਦੇ ਬੋਲ ਮੇਰੇ ਨਹੀਂ ਨੇ। ਮੈਂ ਤੇ ਚੁੱਪ ਕਰ ਗਿਆ। ਹਾਂ ਆਪ ਕੋ ਬੋਲ ਨਾ ਜਾਣਦਾ। ਓ ਕਹਾ ਸਭ ਹੁਕਮਾਓ ਜੀਆ। ਇਤਿਹਾਸ ਕਹਿੰਦਾ ਹੈ ਜਿਸ ਦਿਨ ਪਹਿਲੀ ਆਇਤ ਮੁਹੰਮਦ ਸਾਹਿਬ ਦੇ ਕੰਠ ਤੋਂ ਨਿਕਲੀ ਸੀ उस दिन कंबी छिड़ी हुई लंबा चौड़ा इतिहास किसी वक्त बे की पत्नी नु पता हो लगे खदीजा तू ठीक समझिये बोल मेरे नहीं मैं चुप कर गया बिल्कुल चुप कर गया पता नहीं कि खुद आ बोल रहा है। जो तू महसूस कर रही है मैं भी उ महसूस कर लं ਇਹ ਬੋਲ ਮੇਰੇ ਨਹੀਂ ਇਸ ਵਾਸਤੇ ਸਾਰਾ ਅਹਲੇ ਇਸਲਾਮ ਕਹਿੰਦਾ ਹੈ ਕੁਰਾਨ ਨਾਜ਼ੰਡ ਹੋਈਏ ਉਚਾਰਨ ਨਹੀਂ ਹੋਈ ਇਸੇ ਤਰ੍ਹਾਂ ਬੋਧ ਭਿਕਸ਼ੂ ਕਹਿੰਦੇ ਨੇ ਮਹਾਤਮਾ ਬੁੱਧ ਤੋਂ ਬੋਲ ਛਰੇ ਨੇ ਜਿਵੇਂ ਛਰਨੇ ਚ ਪਾਣੀ ਝੜਦਾ ਹੈ ਇਹ ਬੋਲ ਛਰੇ ਨੇ ਉਹਨਾਂ ਨੇ ਬੋਲੇ ਨਹੀਂ ਨੇ ਇਸੇ ਤਰ੍ਹਾਂ ਗੁਰਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਖਸਮ ਦੇ ਬੋਲ ਨੇ ਆਏ ਨੇ ਮੇਰੇ ਨਹੀਂ ਨੇ ਜੈਸੇ ਮੇ ਆਵੇ ਖਸਮ ਕੀ ਬਾਣੀ ਰਸੜਾ ਕਰੀ ਗਿਆਨ ਵੇ ਲਾਲੋ ਮਨ ਚੁੱਪ ਕਰ ਜਾਂਦਾ ਜਿਨਾਂ ਦਾ ਅਨਾਹਦ ਨਾਦ ਨੂੰ ਸੁਣਦੇ ਨੇ ਰਸਮਾਣਦੇ ਨੇ ਉਹਨਾਂ ਨੂੰ ਕਹਿੰਦੇ ਨੇ ਸੰਤ ਭਗਤ ਪਰ ਸੁਣੇ ਹੋਏ ਬੋਲਾ ਨੂੰ ਜੋ ਬਾਹਰ ਪ੍ਰਗਟ ਕਰ ਸਕਦੇ ਨੇ ਕਹਿ ਸਕਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਇੱਕ ਕੋਲੇ ਸਮਰਥਾ ਨਹੀਂ ਆਉਂਦੀ ਉਹ अवतार कोटी ਵਿੱਚ ਗਿਨੇ ਜਾਂਦੇ ਨੇ ਉਹ ਫਿਰ ਪੈਗੰਬਰ ਸ਼੍ਰੀਣੀ ਦੇ ਜੋ ਹੈ ਆ ਜਾਂਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਮਨੀ ਸਿੰਘ ਧੰਨ ਗੁਰਨ ਸਾਹਿਬ ਜੀ ਮਹਾਰਾਜ ਦੀ ਬਾਣੀ ਖਸਮ ਦੀ ਬਾਣੀ ਹੈ ਪਰਮਾਤਮਾ ਦੇ ਬੋਲ ਨੇ ਕਿ ਪਰਮਾਤਮਾ ਦਾ ਸਰੂਪ ਹੈ ਵਿੱਚੇ ਮਨੀ ਸਿੰਘ ਬੋਲ ਪਰ ਤੁਹਾਡੇ ਬੋਲ ਪਰਮਾਤਮਾ ਦਾ ਸਰੂਪ ਨਹੀਂ ਨੇ ਸਾਡੇ ਬਹੁਲ ਖਸਮ ਦੀ ਬਾਣੀ ਨਹੀਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ ਮੇਰੇ ਬੋਲਾਂ ਵਿੱਚ ਇਤਿਹਾਸ ਹੈ ਔਰ ਮੇਰੀ ਆਪਣੀ ਕਥਾ ਹੈ ਅਬ ਮੈਂ ਆਪਣੀ ਕਥਾ ਵਖਾਣਾ ਤਪ ਸਾਦ ਜੈ ਬਿਦ ਮੋਹ ਆਣਾ ਮੈਂ ਆਪਣੀ ਕਥਾ ਪਰਮਾਤਮਾ ਦੀ ਕਥਾ ਵਿੱਚ ਨਹੀਂ ਲਿਖਣੀ ਚਵੀ ਅਵਤਾਰਾਂ ਦਾ ਇਤਿਹਾਸ ਮੈਂ ਲਿਖਿਆ ਹੈ ਇਹ ਇਤਿਹਾਸ ਮੈਂ ਗੁਰੂ ਗ੍ਰੰਥ ਸਾਹਿਬ ਦੇਚ ਲਿਖਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇਚ ਇਤਿਹਾਸ ਨਹੀਂ ਹੈ ਉਸੇ ਗੁਰਨਾਮਕ ਦੇ ਇਤਿਹਾਸ ਵੀ ਨਹੀਂ ਲੱਭ ਸਕਦੇ ਗੁਰਨਾਨਕ ਦੇਵ ਜੀ ਮਹਾਰਾਜ ਕਦੋਂ ਪ੍ਰਗਟ ਹੋਏ ਕਿੱਥੇ ਪ੍ਰਗਟ ਹੋਏ ਉਹਨਾਂ ਦੇ ਮਾਪੇ ਕੌਣ ਸਨ ਸੰਤਾਨ ਕਿਤਨੀ ਸੀ ਪਤਨੀ ਦਾ ਨਾਮ ਕੀ ਸੀ ਗੁਰਗੰਨ ਸਾਹਿਬ ਦੇਚ ਨਹੀਂ ਹੈ ਇਤਿਹਾਸ ਗੁਰਵਰਜਨ ਦੇਵ ਜੀ ਦਾ ਵੀ ਨਹੀਂ ਹੈ ਕਲ ਤੁਸੀਂ ਪਰਮ ਬਣਾਣੇ ਗੁਰੂ ਗ੍ਰੰਥ ਸਾਹਿਬ ਦੇ ਤੇ ਗੁਰੂ ਅਰਜਨ ਦੇਵ ਜੀ ਦਾ ਕੋਈ ਇਤਿਹਾਸ ਨਹੀਂ ਹੈ। ਉਹਨਾਂ ਦੇ ਮਾਤਾ ਪਿਤਾ ਕੌਣ ਸਨ? ਸੰਤਾਨ ਕਿੰਨੀ ਸੀ? ਕਰਦੇ ਕੀ ਰਹੇ? ਆਈਓ ਕਿੰਨੀ ਸੀ? ਘਟਨਾ ਕੀ ਘਟਿਆ ਸਤੇ ਕੁਝ ਵੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੇ ਚ ਕੀ ਹੈ ਸਪਰ ਪੰਚ ਮੇ ਸਾਚੇ ਨਾਮ ਕੀ ਵਡਾਈ। ਮਤ ਕੋ ਧਰੋ ਗੁਣਾਨਾ। ਕੇਵਲ ਨਾਮ ਦੀ ਮਿਆਰ ਹੈ। ਨਾਮ ਦੀ ਮਿਆਰ ਮਨੈਸ਼ ਸਿੰਘ ਸਾਡੀ ਬਾਣੀ 'ਚ ਇਤਿਹਾਸ ਹੈ। ਵਰਗਵਤੀ ਲਿਖੇ ਇਹਦੀ ਸਾਡੀ ਆਪਣੀ ਕਥਾ ਹੈ। ਮੈਂ ਆਪਣੀ ਕਥਾ ਬ੍ਰਹਮ ਦੀ ਕਥਾ 'ਚ ਕਿਸ ਤਰ੍ਹਾਂ ਲਿਖਦੇ ਆਂ। ਮੈਂ ਆਪਣੀ ਕਥਾ ਨੂੰ ਖਸਮ ਦੀ ਕਥਾ 'ਚ ਕਿਸ ਤਰ੍ਹਾਂ ਲਿਖਦੇ ਆਂ। ਹਾਂ ਮਨੈਸ਼ ਸਿੰਘ ਨੇ ਦੂਸਰਾ ਸਵਾਲ ਕੀਤਾ ਜਿਵੇਂ ਮਰਦਾਨੇ ਦੇ ਸਵਾਲਾਂ ਤੋਂ ਜਨਮ ਸਾਖੀ ਦਾ ਜਨਮ ਹੋਇਆ। ਇਸ ਤਰ੍ਹਾਂ ਭਾਈ ਮਨੀ ਸਿੰਘ ਦੇ ਸਵਾਲਾਂ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈ। भाई नमी सिंह ने सवाल किया अपनी कथा आप क्यों लिख रहे श्री कृष्ण की कथा सूरदास ने लिखी कवि ने लिखी बहुत सारे विद्वाना ने लिखी वेद व्यास ने लिखी राम की कथा बालमीक ने लिखी तुलसी ने लिखी अनेक होर विद्वाना ने लिखी महाराज थोड़ी भी कोई कथा लिख देगा ਕੀ ਚਿੰਤਾ ਤੁਸੀਂ ਆਪ ਕਿਉਂ ਕੀਤੀ ਆਪਣੀ ਕਥਾ ਆਪ ਕਿਉਂ ਲਿਖੀ ਪਤਾ ਹੈ ਹੰ ਧਨਗੁਰੂ oven singh ji ਮਹਾਰਾਜ ਕੀ ਕਹਿੰਦੇ ਨੇ ਮਨੀ ਸਿੰਘ ਸੂਰਦਾਸ ਨਰੋਤਮ ਕੈਸੋ ਇਹ ਤਾਂ ਭਾਵਨਾ ਦੇ ਵੇਗ ਦੇ ਚ ਆਏ ਨੇ ਅਵਤਾਰੀ ਪਰ શ્રી ਕ੍ਰਿਸ਼ਨ ਨੂੰ ਭਗਵਾਨ ਕਹਿ ਬੈਠੇ ਨੇ ਪ੍ਰਮਾਤਮਾ ਕਹਿ ਬੈਠੇ ਔਰ ਇਸ ਤਰ੍ਹਾਂ ਤੁਲਸੀ ਵੀ ਜਦ ਭਾਵਨਾ ਦੇ ਵੇਗ ਵਿੱਚ ਆਇਆ ਹੈ ਉਹਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਹੈ ਰੱਬ ਕਹਿ ਦਿੱਤਾ ਹੈ ਰੱਬ ਦਾ અવਤਾਰ ਨਹੀਂ ਰੱਬ ਦੇ ਭੇਜੇ ਹੋਏ ਦੂਤ ਨਹੀਂ ਸਿੱਧਾ ਰੱਬ ਹੀ ਕਹਿ ਦਿੱਤਾ ਮੈਨੂੰ ਡਰ ਲੱਗਦਾ ਹੈ ਕੋਈ ਸਿੱਖ ਸ਼ਰਧਾ ਦੇ ਚਾਕੇ ਮੈਨੂੰ ਪਰਮਾਤਮਾ ਕਹਿ ਦੇਵੇ ਤੇ ਸਾਰੀ ਗੁਰਨਾਣਿਕ ਤੇ ਮੇਰੀ ਕੀਤੀ ਕਿਤਾਈ ਤੇ ਪਾਣੀ ਫਿਰ ਜਾਏਗਾ ਇਸ ਵਾਸਤੇ ਮੈਂ ਇਹ ਸ਼ਬਦ ਲਿਖਣਾ ਲਾਜ਼ਮੀ ਸਮਝਦਾ ਜੋ ਹਮ ਕੋ ਪਰਮੇਸ਼ਰ ਉਚ ਰਹੇ ਤੇ ਸਭ ਨਰਕਕੁੰਡ ਮੇ ਭਰੇ। ਕੋ ਪਰ ਤਸੀਂ ਕੌਣ ਮੋਖੋ ਦਾਸ ਤਵਨ ਕਾ ਜਾਣੋ। ਯਾ ਮੈਂ ਬੇਦ ਨਰੰਚ ਪਛਾਨੋ। ਮੈਂ ਹੋਂ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ। ਮੈਂ ਤੇ ਉਸ ਪ੍ਰਮਾਤਮਾ ਦਾ ਨਿਮਰਣਾ ਸੇਵਕ ਆ ਉਹਦਾ ਸੰਦੇਸ਼ਾ ਜਗਤ ਨੂੰ ਦੇਣ ਵਾਸਤੇ ਆਇਆ। ਜੋਨੇ ਜੀ ਪ੍ਰਭੂ ਮੌਸੋ ਕਹਾ ਸੋ ਕਹੋ ਜਗ ਮੈਂ ਜੋ ਕੁਝ ਪ੍ਰਭੂ ਨੂੰ ਕੇ ਕਹੇ ਮੈਨੂੰ ਸੰਦੇਸ਼ ਵਾਹਕ ਦੀ ਤਰ੍ਹਾਂ ਮੈਂ ਜਗਤ ਨੂੰ ਸੁਣਾਣਾ ਹੈ ਬੜਾ ਸੋਹਣਾ ਬੋਲ ਤੇ ਮੁਹੰਮਦ ਸਾਹਿਬ ਨਾਲ ਜੋੜਿਆ ਗਿਆ ਪੈਗੰਬਰ ਪੈਗੰਬਰ ਦਾ ਮਤਲਬ ਕੀ ਹੁੰਦਾ ਘਰ ਘਰ ਪੈਗਾਮ ਦੇਣਾ ਖੁਦਾ ਨੇ ਜੋ ਆਖਿਆ ਉਹ ਘਰ ਘਰ ਸੁਣਾਣਾ ਪੈਗੰਬਰ ਇਹਦੇ ਵਿੱਚ ਕੋਈ ਬਹੁਤ ਵੱਡੀ ਮਾਨਤਾਣ ਵਾਲੀ ਗੱਲ ਨਹੀਂ ਹੈ ਇਵੇਂ ਇੱਕ ਪੋਸਟਮੈਨ ਘਰ-ਘਰ ਚਿੱਠੀ ਪੁਚਾਵੇ। ਜਿਵੇਂ ਕੋਈ ਸੰਦੇਸ਼ ਵਾਹਕ ਘਰ-ਘਰ ਦੇ ਸੰਦੇਸ਼ ਆ ਦੇਵੇ। ਪੈਗੰਬਰ ਜੋ ਨਹੀਂ ਜ ਪ੍ਰਭ ਮੋ ਸੋ ਕਹ ਸੋ ਕਹੋ ਜਗ ਮੈਂ। ਮਹਾਰਾਜ ਕਿ ਨੇ ਨੈਤਿਕ ਨਿਮਾਣਾ ਅਦਲਾ ਜਿਆ ਸੇਵਕਾਂ। ਪ੍ਰਭੂ ਦਾ ਸੰਦੇਸ਼ ਘਰ-ਘਰ ਪੁਚਾਣਾ। ਜਿਹੜਾ ਨੂੰ ਪਰਮਾਤਮਾ ਕਰਕੇ ਆਖੇਗਾ ਮੈਂ ਲਿਖਣਾ ਲਾਜ਼ਮੀ ਸਮਝਦਾ ਜੋ ਹਮ ਕੋ ਪਰਮੇਸ਼ਰ ਉਚਰੇ। ये अपनी कथा लिखे और ए भी लिखे है कि लिखारिया ने कि अवतारा नो भी रब बना दिता रब तक पहुंचने रोक के रख दिता इस वास्ते साफ कर जो हम को परमेस उचरे ते सब नरक कुंड में को दास तमन का जानो या मैं न रंच पछाणो मैं हूं परम को दासा देखन आयो जगत तमाशा ਸਾਹਿਬ ਕਰਨਨ ਧਾਰਮਿਕ ਜ਼ਿੰਦਗੀ ਮਨੁੱਖ ਦੀ ਉਸ ਦਿਨ ਸ਼ੁਰੂ ਹੁੰਦੀ ਹੈ ਕਿਸ ਦਿਨ ਜਿਸ ਦਿਨ ਮਨੁੱਖ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੁੰਦੇ ਹਨ ਅਗਰ ਪੈਦਾ ਹੋਣ ਤਾਂ ਉਹ ਬੰਦਾ ਗੁਰਦੁਆਰੇ ਆਇਆ ਹੈ ਤੇ ਸਰੀਰਕ ਸਵਾਲ ਲੈ ਕੇ ਆਇਆ ਤੇ ਹਸਪੀਟਲ ਦੇ ਚ ਆਇਆ ਗੁਰੂ ਘਰ ਨਹੀਂ ਆਇਆ ਆਰਥਿਕ ਸਵਾਲ ਲੈ ਕੇ ਆਇਆ ਤਾਂ ਬਾਜ਼ਾਰ ਦੇ ਚ ਆਇਆ ਗੁਰੂ ਘਰ ਨਹੀਂ ਆਇਆ ਪਰਵਾਰਿਕ ਸਮਾਜ ਜੋ ਹੈ ਲੈ ਕੇ ਆਇਆ ਕਿਸੇ ਸਮਾਜਿਕ ਇਕੱਠ ਦੇ ਚ ਆਇਆ ਹੈ ਇਹ ਧਾਰਮਿਕ ਇਕੱਠ ਦੇ ਚ ਨਹੀਂ ਆਇਆ ਧਾਰਮਿਕ ਇਕੱਠ ਦੇ ਤੇ ਉਹ ਹੀ ਆਇਆ ਹੈ ਗੁਰੂਕੁਲ ਤੇ ਉਹ ਹੀ ਆਇਆ ਹੈ ਜਿਸ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੋ ਗਿਆ ਹੈ ਹੈ ਗੁਰੂ ਮਨ ਕਿਉਂ ਨਹੀਂ ਜੁੜਦਾ ਇਹ ਮਨ ਜੋ ਸਰੂਪ ਹੈ ਤੇ ਇਤਨਾ ਕਲੇਸ਼ ਕਿਉਂ ਹੈ ਇਤਨਾ ਦੁੱਖ ਕਿਉਂ ਹੈ ਇਹ ਮਨ ਆਨੰਦ ਸਰੂਪ ਹੈ ਪ੍ਰਕਾਸ਼ ਸਰੂਪ ਹੈ ਤਾਂ ਇਤਨਾ ਅੰਧੇਰਾ ਕਿਉਂ ਹੈ ਇਤਨਾ ਅੰਧਕਾਰ ਕਿਉਂ ਹੈ ਅਗਰ ਮਨ ਅਗਮ ਹੈ ਤਾਂ ਇਤਨਾ ਤੁਛ ਕਿਉਂ ਬਣਿਆ ਹੈ ਐਸੇ ਸਵਾਲ ਜਿਸ ਦਿਨ ਪੈਦਾ ਹੋਣ ਉਸ ਦਿਨ ਧਾਰਮਿਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੈਂ ਫਿਰ ਅਰਜ਼ ਕਰਾਂ ਸਾਰੀ ਦੁਨੀਆ ਦਾ ਮੈਂ ਭਰਮਣ ਕੀਤਾ ਹੈ ਕਦੀ ਕਦਾਈ ਕੋਈ ਸੁਣਦਾ ਪੁਰਸ਼ ਮਿਲਦਾ ਜਿਹਦਾ ਸਵਾਲ ਧਾਰਮਿਕ ਹੋਵੇ ਸਵਾਲ ਸਮਾਜਿਕ ਆਉਂਦੇ ਨੇ ਸਵਾਲ ਆਰਥਿਕ ਆਉਂਦੇ ਨੇ ਸਵਾਲ ਸਰੀਰਿਕ ਆਉਂਦੇ ਨੇ ਤੇ ਸਰੀਰਿਕ ਆਰਥਿਕ ਸਮਾਜਿਕ ਸਵਾਲ ਤੇ ਹਰ ਇੱਕ ਦੇ ਆਉਂਦੇ ਨੇ ਸਰੀਰਿਕ ਤਲ ਤੇ ਮੈਂ ਵੀ ਰੋਗ ਹੈ ਮੇਰੇ ਵੀ ਸਵਾਲ ਨੇ ਫਿਰ ਮੈਂ ਕਿਹਨਾਂ ਦੇ ਕੋਲ ਲੈ ਜਾਵਾਂ ਹਰ ਇੱਕ ਦੇ ਆਪਣੇ ਆਪਣੇ ਸਵਾਲ ਆਉਂਦੇ ਨੇ ਧਾਰਮਿਕ ਦੁਨੀਆ ਉਸ ਦਿਨ ਆਰੰਭ ਹੁੰਦੀ ਹੈ ਪਾਠ ਕਰਦੇ ਆ ਮਨ ਜੁੜਦਾ ਕਿਉਂ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਆ ਮਨ ਜੁੜਦਾ ਕਿਉਂ ਨਹੀਂ ਅਗਰ ਮਨ ਜੋਤ ਸਰੂਪ ਹੈ ਤਾਂ ਇਤਨਾ ਅੰਧਕਾਰ ਕਿਵੇਂ ਹੈ ਅਗਰ ਜੋਤ ਸਰੂਪ ਹੈ ਤਾਂ ਇਤਨਾ ਦੁੱਖ ਕਿਵੇਂ ਹੈ ਇਸ ਤਰ੍ਹਾਂ ਦੇ ਸਵਾਲ ਜਿਸ ਦਿਨ ਪੈਦਾ ਹੋਣ ਇਹ ਧਾਰਮਿਕ ਸਵਾਲ ਨੇ ਇਨ੍ਹਾਂ ਧਾਰਮਿਕ ਸਵਾਲਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਵਿੱਚ ਦਰਜ ਕੀਤਾ ਹੈ ਕੋ ਸੂਰਾ ਸੂਰਬੀਰ ਕੌਣ ਹੈ ਸੁੰਦਰ ਕਵਨ ਕਹਾ ਜੋਗ ਕੋਸਰ योग साधना ਦਾ ਫਲ ਕੀ ਹੈ ਸਤ ਸੰਗ ਕਰ ਰਹੇ ਹੋ ਇਹਦਾ ਕੀ ਫਲ ਹੈ ਕਥਾ ਕੀਰਤਨ ਸੁਣ ਰਹੇ ਹੋ ਇਹਦਾ ਕੀ ਫਲ ਹੈ ਪੂਜਾ ਪਾਠ দান ਪੁੰਨ ਸਭ ਕਰ ਰਹੇ ਹੋ ਇਹਦਾ ਕੀ ਫਲ ਹੈ ਅਗਰ ਕੋਈ ਪ੍ਰਸ਼ਨ ਕਰੇ ਇਸ ਦਾ ਜਵਾਬ ਤੁਹਾਡੇ ਕੋਲ ਨਾ ਹੋਵੇ ਇੱਕ ਗੱਲ ਸਪਸ਼ਟ ਹੈ ਧਿਆਨ ਦੇਣਾ ਅਜਿਹਾ ਸਵਾਲ ਹੀ ਅੰਦਰੋਂ ਨਹੀਂ ਪੈਦਾ ਹੋਇਆ ਨਹੀਂ ਪੈਦਾ ਹੋਇਆ ਕੋਸੂਰਾ सुंदर कवन कहां जोग को सार को दाता गया नहीं कवन कहो विचार अविचास इसमें बड़े खुलासा पूर्वक लिखे पंडित गणेश सिंह ने और बड़े अरदास में डंगना हे गुरुदेव इन सवालोंं दे जवाब मेरे मन च आए ने दशम ग्रंथ दा टीका कर दे आया ਉਹਨਾਂ ਨੇ ਕਲਮ ਬੰਦ ਕੀਤੀ ਨਹੀਂ ਪਹਿਲਾ ਟੀਕਾ ਉਹਨਾਂ ਦਾ ਹੀ ਸੀ ਅਜ ਤੋਂ 25 30 ਸਾਲ ਪਹਿਲੇ ਮੈਂ ਪੜਿਆ ਸੀ ਹੁਣ ਤੇ ਹੋਰ ਵੀ ਬੇਸ਼ਤਰ ਟੀਕੇ ਆ ਗਏ ਕਿ ਬੇਸ਼ਤਰ ਟੀਕਿਆਂ ਦੇ ਗੈਨੇ ਕਹਿੰਦੇ ਪੈਨੇ ਇਹ ਸਵਾਲ ਨੇ ਇਹਨਾਂ ਦੇ ਜਵਾਬ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਸੰਰੋੜ ਗਏ ਨੇ ਸਰਸਾਦੀ ਭੇਟ ਹੋ ਗਏ ਨੇ ਪੰਡਿਤ ਗਣੇਸ਼ਾ ਸਿੰਘ ਕੇੰਦਰ ਨਹੀਂ ਰੁੜੇ ਨਹੀਂ ਰੁੜੇ ਹੋਣਗੇ ਸਾਡੀ ਅਗਿਆਨਤਾ ਦੇ ਵੈਣ ਦੇ ਚ ਰੁੜੇ ਨੇ ਸਰਸਾ ਦੀ ਨਦੀ ਚ ਨਹੀਂ ਰੁੜੇ ਇਸ ਸਵਾਲਾਂ ਦੀ ਬਾਣੀ ਹੈ ਕੋਸੂਰਾ ਸੁੰਦਰ ਕਵਨ ਇਸ ਬੁਲੇਖੇ ਚ ਨਾ ਪੈਣਾ ਸਵੇਰੇ ਤੋਂ ਸ਼ਾਮ ਤੱਕ ਜੋ ਝਗੜਦਾ ਹੀ ਰਹੇ ਬਸ ਉਹ ਖਾਲਸਾ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਚੜੇ ਤੁਰੰਗ ਉਹ ਖਾਲਸਾ ਸਵੇਰੇ ਉੱਠਦੇ ਆਂ ਸਾਰ ਆਪਣੇ ਮਨ ਨਾਲ ਲੜੇ मनरल जॻड़ मम्मा मन से काज मन दे सिद्ध हो मन ही मन से कहे कबीरा मन सा मिलिया न कहें